ਇਹ ਸਤੀਸ਼ ਜੀ, ਤੁਸੀਂ ਬੜਾ ਵਿਵਾਦਤ ਇੱਕ ਬਿਆਨ ਦੇ ਰਹੇ ਹੋ। ਤੁਸੀਂ ਕਹਿ ਰਹੇ ਹੋ ਕਿ ਸਰਕਾਰ ਨੂੰ ਤੁਸੀਂ ਅਪੀਲ ਕਰ ਰਹੇ ਹੋ, ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਨੇ ਸਾਡੇ ਪੰਜਾਬ ਦੇ, ਤੁਸੀਂ ਉਹਨਾਂ ਨੂੰ ਅਪੀਲ ਕਰ ਰਹੇ ਹੋ ਕਿ ਜਿਹੜੀ ਜ਼ਮੀਨ ਵਕਫ਼ ਦੀ ਪਈ ਹੈ, ਉਹ ਕਿਸਾਨਾਂ ਨੂੰ ਦਿੱਤੀ ਜਾਵੇ। ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਪੰਜਾਬ ਦੇ ਲੋਕ ਸਭਾ ਮੈਂਬਰ ਨੇ, ਉਹਨਾਂ ਨੇ ਇਸ ਬਿੱਲ ਦੇ ਉਲਟ ਜਾ ਕੇ ਜੋ ਉੱਥੇ ਭਾਰਤ ਸਰਕਾਰ ਦਾ ਸਾਥ ਨਹੀਂ ਦਿੱਤਾ, ਮਤਲਬ ਤੁਹਾਡਾ ਕਹਿਣ ਦਾ ਇਹ ਭਾਵ ਹੈ ਵਿੱਚ।
ਭਾਰਤ ਸਰਕਾਰ ਦਾ ਹੀ ਨਹੀਂ, ਬਲਕਿ ਉਸਨੇ ਆਪਣੇ ਧਰਮ ਨਾਲ ਵੀ ਗੱਦਾਰੀ ਕਰੀ ਹੈ। ਮੈਂ ਉਹਨਾਂ ਨੂੰ ਗੁਰੂਆਂ ਦੇ ਸਿੰਘ ਨਹੀਂ ਕਹੂੰਗਾ, ਮੈਂ ਉਹਨਾਂ ਨੂੰ ਸਿੱਖ ਵੀ ਨਹੀਂ ਕਹੂੰਗਾ। ਉਹ ਸਿੱਖ ਕੁਹਾਣ ਦੇ ਲਾਇਕ ਨਹੀਂ ਹੈ। ਜਿਹੜੀ ਕੌਮ ਨੇ 2 ਗਜ ਜਗ੍ਹਾ ਬੱਚਿਆਂ ਦਾ ਸੰਸਕਾਰ ਵਾਸਤੇ ਨਹੀਂ ਦਿੱਤੀ, ਉਹ ਉਸ ਕੌਮ ਦੀ ਜ਼ਮੀਨ ਵਾਸਤੇ ਉੱਥੇ ਜਾ ਕੇ ਬੋਲੇ ਹੈ, ਤਾਂ ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ। ਉਹ ਦੇਸ਼ ਦੇ ਖਿਲਾਫ ਬੋਲੇ ਹੈ, ਕਿਉਂਕਿ ਦੇਸ਼ ਦੇ ਅੰਦਰ ਉਹਨਾਂ ਦਾ ਕੋਈ ਮਤਲਬ ਨਹੀਂ ਬਣਦਾ ਇਸ ਵਕਫ਼ ਬੋਰਡ ਦਾ ਹਿੰਦੁਸਤਾਨ ਦੇ ਅੰਦਰ, ਕਿਉਂਕਿ ਉਹ ਆਪਣਾ ਹਿੱਸਾ ਲੈ ਚੁੱਕੇ ਹੈ ਪਾਕਿਸਤਾਨ ਦੇ ਅੰਦਰ। ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਹੱਕ ਨਹੀਂ ਹੈ। ਇਹ ਜਿਹੜੀ ਜ਼ਮੀਨ ਕਾਂਗਰਸ ਪਾਰਟੀ ਨੇ ਦੇ ਕੇ ਇੱਕ ਸਾਰੇ ਦੇਸ਼ ਦੇ ਲੋਕਾਂ ਨਾਲ ਇੱਕ ਧੋਖਾ ਕਰਿਆ ਸੀ, ਸਿਰਫ ਵੋਟ ਬੈਂਕ ਦੇ ਲਾਲਚ ਨਾਲ।
ਤੇ ਜਿਹੜੀ ਹੁਣ ਤਾਦਾਦ, ਜਿਵੇਂ ਆਪਾਂ ਰਾਜਪੁਰ ਦੇ ਰਹਿਣ ਵਾਲੇ ਤੁਸੀਂ ਹੋ, ਮੈਂ ਵੀ ਰਾਜਪੁਰ ਦਾ ਰਹਿਣ ਵਾਲਾ, ਰਾਜਪੁਰੇ 'ਚ ਇੱਕਦਮ ਦੇਖਦਿਆਂ ਹੀ ਦੇਖਦਿਆਂ ਜੋ ਇੱਕ ਵਿਸ਼ੇਸ਼ ਕਮਿਊਨਿਟੀ ਦੀ ਜੋ ਇੱਕਦਮ ਤਾਦਾਦ ਵੱਧਦੀ ਜਾ ਰਹੀ ਹੈ, ਤੇ ਤੁਸੀਂ ਉਹਨੂੰ ਕੀ ਸਮਝਦੇ ਹੋ, ਉਹ ਵੀ ਵੋਟ ਬੈਂਕ ਹੈ?
ਬਿਲਕੁਲ, ਉਹਨਾਂ ਦਾ ਵੋਟ ਬੈਂਕ ਨਾ ਹੁੰਦਾ ਤਾਂ ਜਿਹੜੀ ਸਰਕਾਰ ਹੈ ਉਹ ਜ਼ਿਆਦਾ ਦੇਰ ਇਹਨਾਂ ਨੂੰ ਪੰਜਾਬ 'ਚ ਟਿਕਣ ਨਹੀਂ ਦਿੰਦੀ ਸੀ, ਕਿਉਂਕਿ ਪੰਜਾਬ ਦੇ ਅੰਦਰ, ਦਿੱਲੀ ਦੇ ਅੰਦਰ ਜਿਹੜਾ ਕੇਜਰੀਵਾਲ ਦੇ ਹਾਰ ਦਾ ਕਾਰਨ ਹੈ, ਸਭ ਤੋਂ ਵੱਡਾ ਇਹੀ ਹਾਰ ਦਾ ਕਾਰਨ ਹੈ। ਉਸਨੇ ਬੰਗਲਾਦੇਸ਼ੀ, ਰੋਹਿੰਗੀਏ, ਆਤੰਕਵਾਦੀ, ਜਿਹਾਦੀ ਸਾਰਿਆਂ ਨੂੰ ਗਲਤ ਆਧਾਰ ਕਾਰਡ ਬਣਾ ਕੇ ਉਹਨਾਂ ਨੂੰ ਸ਼ਰਨ ਦਿੱਤੀ ਸੀ, ਸਿਰਫ ਵੋਟ ਬੈਂਕ ਦੇ ਲਾਲਚ ਪਿੱਛੇ। ਤੇ ਮੈਂ ਇਹ ਕਹਾਂਗਾ, ਪੰਜਾਬ ਇੱਕ ਗੁਰੂਆਂ ਦੀ ਧਰਤੀ ਹੈ। ਇਸ ਧਰਤੀ ਦੇ ਉੱਤੇ ਉਹਨਾਂ ਜਿਹਾਦੀਆਂ ਦੀ ਤਾਦਾਦ ਵੱਧਦੀ ਜਾ ਰਹੀ ਹੈ। ਤੁਸੀਂ ਦੇਖਿਆ ਹੋਣਾ, ਪਿਛਲੇ 2-3 ਸਾਲਾਂ ਤੋਂ ਪੰਜਾਬ ਦੇ ਅੰਦਰ ਦਰਜਨੋਂ ਕੇਸ ਅਸੀਂ ਗਊਆਂ ਕਤਲ ਹੋਣ ਦੇ ਪਕੜੇ ਹੈ, ਦਰਜਨੋਂ ਹੀ ਟਰੱਕ, ਕੰਟੇਨਰ ਗਊ ਮਾਸ ਦੇ ਪਕੜੇ ਹੈ। ਤਸਕਰੀ ਦਾ ਕੋਈ ਅੰਤ ਨਹੀਂ ਹੈ। ਇਹਦਾ ਇਹੀ ਕਾਰਨ ਹੈ, ਪੰਜਾਬ ਦੇ ਅੰਦਰ ਜਿਹੜੇ ਯੂਪੀ ਚੋਂ ਯੋਗੀ ਦੇ ਰਾਜ ਤੋਂ, ਯੋਗੀ ਤੋਂ ਡਰਦੇ ਹੋਏ ਭੱਜੇ ਹੈ, ਉਹ ਸਾਰਿਆਂ ਨੇ ਪੰਜਾਬ 'ਚ ਸ਼ਰਨ ਲਈ ਹੈ। ਜਿਹੜੇ ਬੰਗਲਾਦੇਸ਼ ਤੋਂ ਜਿਹਾਦੀ ਆਏ ਹੈ ਨਿਕਲ ਕੇ, ਉਹ ਪੰਜਾਬ ਦੇ ਅੰਦਰ ਵੜ ਗਏ। ਰੋਹਿੰਗੀਆ, ਉਹ ਪੰਜਾਬ ਦੇ ਅੰਦਰ ਵੜ ਗਏ। ਪੰਜਾਬ ਦੇ ਅੰਦਰ ਜਿਹੜਾ ਅੱਜ ਕ੍ਰਾਈਮ ਦਿਨ ਪਰ ਦਿਨ ਵੱਧ ਰਿਹਾ ਹੈ, ਉਹਦਾ ਸਭ ਤੋਂ ਵੱਡਾ ਕਾਰਨ ਇਹ ਲੋਕ ਹੈ।